ਅਜੇ ਵੀ ਉੱਠਿਆ ਨਹੀਂ ਜਾਣ ਡਿਆ। ਮੰਮੀ।
ਉੱਠ ਗਈ ਅੰਜੂ?
ਹਾਂਜੀ, ਬਸ।
ਠੀਕ ਆ ਹੁਣ?
ਹਾਂ, ਫਰਕ ਹੈ ਦਵਾਈ ਨਾਲ, ਕਾਫੀ ਫਰਕ ਹੈਗਾ ਜੇ। ਮਸਾਂ ਹੀ ਉੱਠ ਕੇ ਮੈਂ ਮਾੜਾ ਜਿਹਾ ਨਹਾਤੀ ਆ, ਕੋਸਾ ਕੋਸਾ ਪਾਣੀ ਗੀਜ਼ਰ ਛੱਡਿਆ।
ਅੱਛਾ।
ਅਜੇ ਵੀ ਨਾ ਜਿੰਦਾ ਸਰੀਰ 'ਚ ਨਾ ਕਾਹਲੀਆਂ ਜਿਹੀਆਂ ਪੈਂਦੀਆਂ, ਮੌਸਮ ਚੇਂਜ ਹੁੰਦੇ ਆ ਨਾ, ਤਾਂ ਕਰਕੇ।
ਤੇ ਦਵਾਈ ਦਵਾਈ ਖਾਧੀ?
ਹਾਂ, ਮੈਂ ਹੁਣ ਵੀ ਖੁਰਾਕ ਖਾ ਲਈ, ਹੁਣ ਤਾਂ ਕਾਫੀ ਫਰਕ ਹੈ।
ਆ ਗਲਾਸ 'ਚ ਪੁੱਤ ਮੈਂ ਚਾਹ ਰੱਖ ਗਈ ਸੀ, ਖਾ ਲਈ ਹੈ?
ਹਾਂ ਹਾਂ, ਮੈਂ ਚਾਹ ਪੀ ਕੇ ਫੇਰ ਹੀ ਦਵਾਈ ਖਾਧੀ ਸੀ।
ਰਸ ਖਾ ਲਿਆ ਨਾਲ?
ਹਾਂ, ਖਾ ਲਿਆ ਮੰਮੀ, ਹੁਣ ਤਾਂ ਕਾਫੀ ਠੀਕ ਆ। ਬਸ ਓਦਾਂ ਹੀ ਨਾ ਕਾਹਲੀਆਂ ਹੀ ਪੈਂਦੀਆਂ, ਮੰਜੇ ਤੇ ਕਦੀ ਪਈ ਨਹੀਂ ਨਾ।
ਹਾਂ।
ਦੋ ਦਿਨ ਪਈ ਰਹੀ ਆ, ਹੁਣ ਮੈਨੂੰ ਕਾਹਲੀਆਂ ਪੈਂਦੀਆਂ, ਮੈਂ ਉੱਠਾਂ, ਕੁਝ ਕਰਾਂ ਉੱਠ ਕੇ ਕੰਮ ਕੁਮ ਵੀ। ਅੱਜ ਕੀ ਗੱਲ ਹੈ, ਕੰਮ ਵਾਲੀ ਨਹੀਂ ਆਈ?
ਆਈ ਨਹੀਂ ਨਾ, ਉਹੀ ਤਾਈਓ ਤੇ ਨਾਲ ਮੈਂ ਤੈਨੂੰ ਵੇਖਾਂ, ਮੈਂ ਕਿਹਾ ਉੱਠੀ ਨਹੀਂ ਤੇ ਵੀ ਖਲਾਰਾ ਵੇ ਕਿੰਨਾ ਪਿਆ, ਓਦਾਂ ਹੀ ਗੰਦ ਪਿਆ ਘਰ ਚ ਇੰਨਾ, ਸਾਰੇ ਵੇਖ ਕਿਤੇ ਘਰ। ਮੈਂ ਕਿਹਾ ਪੁੱਤ ਵੇਖਾਂ ਜੇ ਤੇਰੀ ਤਬੀਅਤ ਠੀਕ ਆ, ਤੇ ਉਹ ਨਾ ਲੁਧਿਆਣੇ ਫੋਨ ਆਇਆ ਤੇਰੀ ਚਾਚੀ ਦਾ।
ਅੱਛਾ, ਠੀਕ ਠਾਕ ਨੇ ਚਾਚੀ ਜੀ ਹੋਣੀ?
ਠੀਕ ਨੇ ਪੁੱਤ, ਤੇ ਉਹ ਤੇ ਕਹਿਣ ਡਏ ਸੀ ਆਪਾਂ ਨਾ ਆਉਣ ਲੱਗੇ ਆ।
ਹਾਂ, ਇਹਨਾਂ ਦਿਨਾਂ 'ਚ ਹਰ ਵਾਰੀ ਆਉਂਦੇ ਨੇ।
ਹਾਂ, ਤੈਨੂੰ ਪਤਾ ਨਾ ਉਹ ਗੁਰੂ ਰਾਮਦਾਸ ਦੇ ਘਰ ਮੱਥਾ ਟੇਕਣ ਆਉਂਦੇ ਆ। ਤੇ ਉਹਨਾਂ ਤੇ ਤਾਂ ਹੀ ਮੈਂ ਤੈਨੂੰ ਕਹਿਣ ਡਈ ਆ ਵੀ ਘਰ 'ਚ ਖਲਾਰਾ ਵੀ ਇੰਨਾ ਪਿਆ, ਤੂੰ ਵੀ ਠੀਕ ਨਹੀਂ, ਉਧਰੋਂ ਕੰਮ ਵਾਲੀ ਨਹੀਂ ਆਈ, ਉਧਰੋਂ ਉਹਨਾਂ ਦਾ ਫੋਨ ਆ ਗਿਆ ਈ ਵੀ ਆਉਣਗੇ ਤੇ ਦੁਪਹਿਰੇ ਪੁੱਤ ਰੋਟੀ ਪਾਣੀ ਤੇ ਖਾਣਗੇ ਹੀ ਨਾ।
ਹਾਂ ਮੰਮੀ, ਇਹ ਤੇ ਗੱਲ ਤੁਸੀਂ ਕਹੀ ਸਹੀ ਹੈ। ਰੋਟੀ ਖਾਏ ਬਿਨਾਂ ਥੋੜੇ ਅਸੀਂ ਜਾਣ ਦੇਵਾਂਗੇ, ਕਿਉਂਕਿ ਉਹਨਾਂ ਨੇ ਆਣਾ, ਦੋ ਘੜੀ ਆਣਾ, ਮੈਂ ਇੱਧਰੋਂ ਹੋ ਕੇ ਜਾਣਾ ਮੈਂ।
ਨਾਲੇ ਪੁੱਤ ਇੰਨੇ ਚਿਰ ਬਾਅਦ ਤੇ ਆਉਂਦੇ ਆ।
ਫਿਰ ਕੰਮ ਵਾਲੀ ਨੂੰ ਫੋਨ ਕਰਕੇ ਪੁੱਛਣਾ ਸੀ, ਕੀ ਕਹਿੰਦੀ ਹੈ, ਕਿਉਂ ਨਹੀਂ ਆਈ ਅੱਜ? ਰੋਟੀ ਤਾਂ ਚਲੋ ਮੈਂ ਕਰ ਲੈਂਦੀ, ਤੇ ਖਲੇਰਾ ਵੀ ਸਿਰ ਤੇ ਪਿਆ ਹੁਣ। ਚਲੋ ਕੋਈ ਨਾ, ਤੁਸੀਂ ਟੈਨਸ਼ਨ ਨਾ ਲਵੋ।
ਚਲ ਮੈਂ ਕਰ ਲੈਂਦੀ ਤੇਰੇ ਨਾਲ, ਤੈਨੂੰ ਪਤਾ ਮੇਰੇ ਵੀ ਗੋਡੇ ਗੁੱਡੇ ਚੱਲਦੇ ਨਹੀਂ, ਸਫਾਈ ਤੇ ਮੇਰੇ ਕੋਲ ਹੁੰਦੀ ਨਹੀਂ, ਗੋਡੇ ਦਰਦ ਹੁੰਦੇ ਨਾ, ਨਹੀਂ ਤੇ ਮੈਂ ਤੇਰੇ ਨਾਲ ਕੁਛ ਨਾ ਕੁਛ ਕਰਾ ਦਿੰਦੀ ਦਵਾ ਦਵ।
ਕੋਈ ਗੱਲ ਨਹੀਂ ਮੰਮੀ, ਫਿਰ ਕੀ ਹੋਇਆ, ਨਾਲ ਮੈਨੂੰ ਹੁਣ ਠੀਕ ਹੈਗੀ ਮੈਂ, ਮੈਂ ਕਰ ਲੈਣਾ ਮੈਂ ਕੰਮ।
ਚਲ ਤੂੰ ਨਾ ਹਿੰਮਤ ਕਰ ਮੇਰੀ ਧੀ, ਤੇ ਜਾ ਰਸੋਈ ਚ ਨਾ, ਤੇ ਮੈਂ ਸਬਜ਼ੀ ਵਾਲਾ ਭਾਈ ਆਇਆ, ਸਬਜ਼ੀ ਸੁਬਜ਼ੀ ਲੈ ਆਵਾਂ।
ਹਾਂਜੀ, ਲੈ ਲਓ।
ਤੇ ਮੈਨੂੰ ਦੱਸ ਦੇ ਕਿਹੜੀ ਸਬਜ਼ੀ ਲਿਆਵਾਂ?
ਕੋਈ ਵੀ ਲੈ ਲਓ, ਜੋ ਉਹਨਾਂ ਨੂੰ ਪਸੰਦ ਹੈਗੀਆਂ ਨੇ। ਨਾਲ ਮੈਂ ਬਹੁਤੇ ਨਹੀਂ ਤਾਂ ਰਾਜਮਾ ਜ਼ਰੂਰ ਬਣਾਵਾਂਗੀ। ਠੀਕ ਹੈ?
ਆਹੋ, ਉਹ ਤੇ ਤੂੰ ਬਣਾਉਣੇ ਬਣਾਉਣੇ ਆ।
ਚਲੋ।
ਚੱਲ ਕੋਈ ਨਹੀਂ ਹੈ, ਮੈਂ ਲੈ ਆਵਾਂ ਸਬਜ਼ੀ।
ਓਹੋ, ਗਾਹ ਹੀ ਪਿਆ ਹੋਇਆ ਇੱਥੇ ਤੇ। ਸਾਰੇ ਪਾਸੇ ਭਾਂਡੇ ਹੀ ਭਾਂਡੇ, ਇੰਨਾ ਗੰਦ ਪਿਆ, ਮੈਂ ਕੀ ਕਰਾਂਗੀ?
ਕੰਮ ਵਾਲੀ ਨੇ ਵੀ ਅੱਜ ਹੀ ਛੁੱਟੀ ਕਰਨੀ ਸੀ ਤੇ ਚਾਚੀ ਜੀ ਉਹਨਾਂ ਨੇ ਵੀ ਆਣਾ ਵੈ। ਜੇ ਉਹਨਾਂ ਦੇ ਐ ਗੰਦ ਪਿਆ ਨਾ, ਉਹਨਾਂ ਨੇ ਮੇਰੀ ਨੇਰੀ ਲਿਆ ਦੇਣੀ ਆ। ਆ ਗਏ ਮੰਮੀ ਸਬਜ਼ੀ ਲੈ ਕੇ?
ਹਾਂ, ਆ ਗਈ। ਕੀ ਹੋਇਆ ਈ?
ਮੰਮੀ।
ਬੜੀ ਪਰੇਸ਼ਾਨ ਜੀ ਲੱਗਣ ਡਈ ਆ, ਲੈ ਸਬਜ਼ੀ।
ਪਰੇਸ਼ਾਨੀ ਦੀ ਕੋਈ ਗੱਲ ਨਹੀਂ ਮੰਮੀ। ਗੱਲ ਪਤਾ ਕੀ ਹੈ, ਕੰਮ ਤਾਂ ਕੁਝ ਵੀ ਨਹੀਂ ਹੈ, ਝੱਟ ਹੋ ਜਾਂਦੇ ਨੇ, ਪਰ ਜਿਹੜਾ ਚਾਚੀ ਜੀ ਉਹਨਾਂ ਆਣਾ ਨਾ, ਉਹ ਟੈਨਸ਼ਨ ਇਹ ਵੈ ਕਿ ਜੇ ਮੈਂ ਰੋਟੀ ਵਾਲੇ ਪਾਸੇ ਹੋ ਗਈ ਨਾ ਤੇ ਗੰਦ ਪਿਆ ਰਹੇ ਨਾ ਘਰ 'ਚ, ਤੇ ਜੇ ਮੈਂ ਸਾਫ ਸਫਾਈ ਵੱਲ ਹੋ ਗਈ ਤਾਂ ਰੋਟੀ ਲੇਟ ਹੋ ਜਾਣੀ। ਮੈਨੂੰ ਤਾਂ ਕੁਝ ਸਮਝ ਨਹੀਂ ਆਉਂਦੀ, ਮੈਂ ਕਰਾਂ ਤੇ ਕਰਾਂ ਕੀ ਹੁਣ?
ਤੂੰ ਨਾ ਇੰਨੀ ਟੈਨਸ਼ਨ ਨਾ ਲੈ। ਨਾਲ ਮੇਰੀ ਗੱਲ ਸੁਣ, ਇੰਨੀ ਟੈਨਸ਼ਨ ਵਾਲੀ ਕਿਹੜੀ ਗੱਲ? ਸਿਮਰਤ ਜੋ ਹੈਗੀ ਐ, ਸਬਜ਼ੀ ਭਾਜੀ ਮੈਨੂੰ ਫੜਾ, ਮੈਂ ਕੱਟ ਦਿੰਨੀ ਆ ਤੇ ਨਾਲੇ ਤੈਨੂੰ ਚਾਹ ਦਾ ਸਮਾਨ ਲਿਆ ਦਿੰਨੀ ਆ ਤੇ ਦੋਵੇਂ ਨਨਾਣ ਭਰਜਾਈ ਦਵਾ ਦਵ ਕੰਮ ਕਰ ਲੋ।
ਗੱਲ ਤਾਂ ਠੀਕ ਹੈ, ਪਰ ਗੁੱਸਾ ਨਾ ਨਾ ਕਰ ਲੈ।
ਕਿਤੇ ਨੀ ਗੁੱਸਾ ਕਰਦੀ, ਕੋਈ ਨੀ, ਮੈਂ ਆਪੇ ਉਹਨੂੰ ਸਮਝਾ ਦਿੰਨੀ ਆ।
ਠੀਕ ਹੈ।
ਹਾਂ, ਕੋਈ ਗੱਲ ਨੀ, ਤੂੰ ਟੈਨਸ਼ਨ ਨੀ ਲੈਣੀ।
ਠੀਕ ਹੈ ਮੰਮੀ, ਠੀਕ ਹੈ। ਫਿਰ ਮੈਂ ਚੌਂਕਾ ਸਾਰਾ ਸਾਂਭ ਲਾਂਗੀ।
ਹਾਂ,
ਤੇ ਉਹ ਫਟਾਫਟ ਸਫਾਈ ਕਰ ਲੇਗੀ।
ਦਬਾ ਦਬ ਕੰਮ ਹੋ ਜਾਣਾ।
ਠੀਕ ਹੈ ਠੀਕ ਹੈ।
ਹਾਂ, ਕੋਈ ਗੱਲ ਨੀ, ਮੈਂ ਚਾਹ ਦਾ ਸਮਾਨ ਲੈ ਆਵਾਂ।
ਹਾਂਜੀ ਮੰਮੀ, ਠੀਕ ਹੈ। ਚੱਲ ਮਨਾ, ਆਹ ਤਾਂ ਵਧੀਆ ਮੰਮੀ ਕਹਿ ਗਏ, ਪਰ ਸਿਮਰਤ ਕੰਮ ਕਰੇਗੀ? ਉਹ ਨਾ ਹੋਵੇ ਕਿਤੇ ਮੈਨੂੰ ਪੁੱਠੀ ਪੈ ਜਾਵੇ ਕਿ ਭਾਬੀ ਮੈਂ ਆਈ ਰਹਿਣ ਤੇ ਕੰਮ ਕਰਾਂ। ਵੈਸੇ ਤਾਂ ਕਦੀ ਮੈਨੂੰ ਕੋਈ ਕੰਮ ਕਿਹਾ ਨਹੀਂ, ਅੱਜ ਕਹਿ ਕੇ ਵੇਖ ਲੈਣੀ ਆ।
ਕੋਈ ਨਾ, ਖਾਈ ਜਾਓ ਮਾਂ ਦੇ ਹੱਥ ਦੀਆਂ ਪੱਕੀਆਂ। ਮੰਮੀ ਨੂੰ ਦੱਸ ਦਿਨ ਹੁਣ ਆਉਣਾ। ਰਹੋ ਹੁਣ ਮਾਂ ਨਾਲ ਹੀ ਤੁਸੀਂ ਖੁਸ਼। ਠੀਕ ਹੈ, ਠੀਕ ਹੈ, ਆ ਜਾਊਂਗੀ। ਗੁੱਸੇ ਕਿਉਂ ਹੁੰਦੇ ਪੈਂਦੇ ਜੀ? ਕੋਈ ਨਾ, ਆ ਜਾਊਂਗੀ। ਪਹਿਲਾਂ ਤੁਹਾਨੂੰ ਭੇਜਣ ਦੀ ਕਾਹਲੀ ਹੁੰਦੀ, ਹੁਣ ਤੁਹਾਨੂੰ ਇਹ ਕਿ ਛੇਤੀ ਆ ਜੇ। ਕੋਈ ਗੱਲ ਨਹੀਂ, ਠੀਕ ਜੀ। ਅੱਛਾ ਹੋਰ? ਨਹੀਂ, ਮੈਂ ਕੀਤੀ ਗੱਲ ਉਹਨਾਂ ਨਾਲ, ਕੋਈ ਗੱਲ ਨਹੀਂ, ਮੈਂ ਕਰਦੀ ਗੱਲ ਇੱਕ ਵਾਰੀ ਉਹਨਾਂ ਨਾਲ। ਹਾਂਜੀ ਹਾਂਜੀ, ਠੀਕ ਹੈ ਜੀ, ਓਕੇ, ਕਰਦੀ ਮੈਂ ਤੁਹਾਨੂੰ ਥੋੜੇ ਚਿਰ ਤੱਕ।
ਸੇਵਕ ਨਾਲ ਗੱਲ ਕਰਦੀ ਪਈ ਸੀ?
ਹਾਂਜੀ। ਭਾਬੀ, ਇੱਕ ਗੱਲ ਕਵਾਂ?
ਹਾਂ।
ਵੈਸੇ ਜਦੋਂ ਤੁਸੀਂ ਵੀਰੇ ਨਾਲ ਗੱਲ ਕਰਦੇ ਜੇ, ਮੈਂ ਤੇ ਕਦੀ ਏਦਾਂ ਤੁਹਾਡੇ ਲਾਗੇ ਆ ਕੇ ਖਲੋਤੀ ਤੱਕ ਵੀ ਨਹੀਂ ਆ, ਤੇ ਨਾ ਤੁਹਾਡੀ ਕਦੀ ਕੋਈ ਗੱਲ ਸੁਣੀ ਆ। ਜਦੋਂ ਮੈਂ ਗੱਲ ਕਰਦੀ ਹਾਂ, ਤੁਸੀਂ ਉਦੋਂ ਹੀ ਆ ਕੇ ਸੁਣਨਾ ਹੁੰਦਾ ਕਿ ਕੀ ਗੱਲ ਹੋਂਦੀ, ਕੀ ਨਹੀਂ ਹੋਂਦੀ।
ਨਹੀਂ ਨਹੀਂ ਸਿਮਰਤ, ਮੈਂ ਤਾਂ ਬਸ ਆ ਕੇ ਜਸਟ ਖਲੋਤੀ ਆ। ਤੂੰ ਤੇ ਆਪਣਾ ਗੱਲਾਂ ਕਰਦੀ ਹੋਏਂਗੀ ਕਦੋਂ ਦੀ, ਮੈਨੂੰ ਤਾਂ ਪਤਾ ਵੀ ਨਹੀਂ ਕੀ ਗੱਲ ਕਰਦੀ ਕੀ ਨਹੀਂ। ਨਾ ਤੂੰ ਏਦਾਂ ਕਿਉਂ ਸੋਚਦੀ ਆ? ਮੈਂ ਕਹਿ ਰਹੀ ਸਾਂ, ਮੈਨੂੰ ਨਾ ਕੰਮ ਸੀ ਤੇਰੇ ਨਾਲ।
ਦੱਸੋ।
ਏਦਾਂ ਵੈ ਕਿ ਨਾ ਮੰਮੀ ਦੱਸਦੇ ਪਏ ਸੀ ਕਿ ਲੁਧਿਆਣੇ ਵਾਲੀ ਚਾਚੀ ਹੈ ਨਾ, ਉਹਨਾਂ ਦਾ ਫੋਨ ਆਇਆ ਵੈ। ਤੇ ਉਹਨਾਂ ਨੇ ਆਣਾ ਵੈ।
ਫਿਰ?
ਤੇ ਮੰਮੀ ਕਹਿੰਦੇ ਸੀ ਸਿਮਰਤ ਨੂੰ ਤੂੰ ਕਹਿ ਦੇ, ਤੇਰੇ ਨਾਲ ਨਾ ਹੱਥ ਵੰਡਾ ਕੇ ਕੰਮ ਕਰਾ ਦੇਗੀ। ਪਤਾ ਕੀ, ਅੱਜ ਨਾ ਕੰਮ ਵਾਲੀ ਵੀ ਨਹੀਂ ਆਈ ਘਰ, ਸਾਰਾ ਕੰਮ ਪਿਆ ਕਰਨ ਵਾਲਾ। ਮੈਂ ਉੱਠੀ ਵੀ ਲੇਟ ਆ, ਦਵਾਈ ਖਾ ਲਈ, ਮੈਂ ਠੀਕ ਆ, ਤੇ ਮੇਰੇ ਨਾਲ ਥੋੜੀ ਜਿਹੀ ਮੇਰੀ ਭੈਣ ਬਣ ਕੇ ਥੋੜਾ ਹੱਥ ਵੰਡਾ ਦੇ, ਮੈਂ ਰਸੋਈ ਸਾਂਭ ਲੈਣੀ ਆ, ਤੂੰ ਬਾਹਰ ਦਾ ਕਰ ਲਾ, ਜਾਂ ਤੂੰ ਰਸੋਈ ਵੇਖ ਲੈ, ਮੈਂ ਬਾਹਰ ਦਾ ਕਰ ਲੈਣੀ ਆ।
ਬਸ ਕਰੋ ਭਾਬੀ, ਮੈਂ ਨਾ ਕਿੰਨੇ ਦਿਨ ਹੋ ਗਏ, 2 ਦਿਨ ਤੁਹਾਡੇ ਨਾਲ ਮੈਂ ਆਪ ਹੀ ਕੰਮ ਕਰਨੀ ਆ। ਕੀ ਤੁਸੀਂ ਠੀਕ ਨਹੀਂ ਰਹਿੰਦੇ ਸਿਰਫ ਇਸ ਕਰਕੇ? ਕਿ ਤੁਹਾਨੂੰ ਕੀ ਲੱਗਦਾ ਵਾ, ਤੁਸੀਂ ਚੰਗਾ ਮੇਰਾ ਲਾਹਾ ਲੈ ਕੇ ਬਹਿ ਗਏ ਜੇ ਕਿ ਹਾਂ ਜਾਂ ਜੇ ਹੁਣ 4 ਦਿਨ ਆ ਹੀ ਗਈ ਆ ਤੇ ਮੇਰੇ ਕੋਲ ਆ ਵੀ ਕੰਮ ਕਰਾ ਲਾ, ਆਹ ਵੀ ਕੰਮ ਕਰਾ ਲਾ। ਜੇ 4 ਦਿਨ ਮੈਂ ਤੁਹਾਨੂੰ ਨਹੀਂ ਚੰਗੀ ਲੱਗਦੀ, ਤੁਸੀਂ ਓਦਾਂ ਮੈਨੂੰ ਕਹਿ ਦਿਓ, ਜਾਂ ਮੈਂ ਵੀਰੇ ਨੂੰ ਕਹਿ ਦਿੰਦੀ ਸ਼ਾਮ ਨੂੰ ਮੈਨੂੰ ਛੱਡ ਆਉਂਦੇ ਆ। ਕੰਮ ਤੇ ਕੰਮ ਤੁਸੀਂ ਦੱਸਣ ਡਹਿ ਪੈਂਦੇ ਜੇ। ਕੋਈ ਨਾ, ਮੰਮੀ ਦੀ ਗੱਲ ਨਾ ਮੈਂ ਕਰ ਲੂੰਗੀ ਮੰਮੀ ਨਾਲ ਗੱਲ ਆਪੇ ਹੀ।
ਬਸ ਕਰ ਸਿਮਰਤ, ਇੰਨੀ ਉੱਚੀ ਆਵਾਜ਼ 'ਚ ਬੋਲਣ ਦੀ ਕੀ ਲੋੜ ਹੈ? ਆਂਢ ਗੁਆਂਢ ਕੋਈ ਸੁਣੇਗਾ, ਕੀ ਕਹੇਗਾ ਕਿ ਭਰਜਾਈ ਨਾਲ ਏਦਾਂ ਬੋਲਣ ਨੀ ਆ। ਨਾਲ ਮੈਂ ਆਪਣੀ ਮਰਜ਼ੀ ਨਾਲ ਨਹੀਂ ਕਿਹਾ, ਮੰਮੀ ਤੇਰੀ ਨੇ ਕਿਹਾ ਵੈ, ਹੋਰ ਨਹੀਂ ਕੋਈ ਗੱਲ ਹੈਗੀ।
ਮੈਂ ਤੁਹਾਨੂੰ ਤਦ ਹੀ ਕਹਿਣਾ, ਮੈਂ ਮੰਮੀ ਨਾਲ ਆਪੇ ਗੱਲ ਕਰ ਲੂੰਗੀ। 2 ਦਿਨ ਚਲੋ ਮੈਂ ਫਿਰ ਵੀ ਤੁਹਾਡੇ ਤੇ ਤਰਸ ਖਾਂਦੀ ਰਹੀ ਕਿ ਚੱਲ ਭਾਬੀ ਠੀਕ ਹੀ ਨਹੀਂ ਹੈਗੀ, ਥੋੜਾ ਬਹੁਤਾ ਚੱਲ ਮੈਂ ਕਰਦੀ ਰਹਿੰਦੀ ਲਾਗੋ ਲਾਗ। ਸਾਰਾ ਰੋਟੀ ਪਾਣੀ ਵੀ ਆਪ ਮੈਂ ਕਰਦੀ ਰਹੀ, ਸਫਾਈਆਂ ਤੇ ਰਹੀ ਗੱਲ, ਉਹ ਵੀ ਥੋੜਾ ਬਹੁਤਾ ਮੈਂ ਆਪ ਕੰਮ ਵਾਲੀ ਦੇ ਨਾਲ ਕਰਾਉਂਦੀ ਰਹੀ ਕਿ ਉਹਨੂੰ ਨਾ ਜ਼ਿਆਦਾ ਪਵੇ। ਤੇ ਇਹ 'ਚ ਵੀ ਅਜੇ ਰਹਿ ਜਾਂਦਾ ਕੁਝ।
ਚੰਗਾ ਭੈਣ, ਹੱਥ ਜੋੜੇ, ਬਸ ਕਰ, ਉੱਚੀ ਨਾ ਬੋਲ। ਲੋਕੀ ਸੁਣਨਗੇ ਤਾਂ ਤਮਾਸ਼ਾ ਹੀ ਵੇਖਣਗੇ। ਮੈਂ ਵੇਖ ਲੈਣੀ ਆਪੇ ਹੀ।
ਇਹਨਾਂ ਦਾ ਵੀ ਸਰਿਆ ਹੀ ਪਿਆ। ਕੰਮ ਆ ਜਾਂਦੇ, ਸਿਮਰਤ ਨੂੰ ਦੱਸਦੇ, ਆਹ ਕਰ ਦਿੰਦੀ, ਸਿਮਰਤ ਨੂੰ ਦੱਸਦੇ। ਤੇ ਤੁਹਾਨੂੰ ਨਹੀਂ ਚੰਗੀ ਲੱਗਦੀ, ਤੂੰ ਓਦਾਂ ਮੈਨੂੰ ਕਹਿ ਦੇ, ਮੈਂ ਚੱਲ ਜਾਨੀ ਇੱਥੋਂ। ਕਲੇਸ਼ ਬਾਅਦ ਚੋਂ ਕਹਿ ਦੇਣਾ ਸਿਮਰਤ ਜ਼ਿਆਦਾ ਬੋਲਦੀ, ਇਹ ਨਹੀਂ ਵੇਖਣਾ ਕਿ ਜਦੋਂ ਆਪ ਬੋਲਦੀ ਉਦੋਂ ਨਹੀਂ ਤੁਹਾਨੂੰ ਪਤਾ ਲੱਗਦਾ।
ਸਿਮਰਤ।
ਹਾਂਜੀ ਮੰਮੀ।
ਕੀ ਕਰਨ ਡਈ ਪੁੱਤ?
ਕੁਝ ਨਹੀਂ, ਮੈਂ ਗੱਲ ਕਰਨੀ ਉਹਨਾਂ ਨਾਲ। ਹਾਂਜੀ।
ਅੱਛਾ, ਕਰ ਲਈ ਹੈ?
ਹਾਂਜੀ।
ਮੈਂ ਤੈਨੂੰ ਕਹਿਣ ਆਈ ਹਾਂ।
ਕੀ?
ਉਹ ਚਾਚੀ ਤੇਰੀ ਦਾ ਫੋਨ ਆਇਆ ਸੀ, ਉਹਨਾਂ ਨੇ ਆਉਣਾ ਵਾ ਤੇ ਭਾਬੀ ਨਾਲ ਥੋੜਾ ਬਹੁਤਾ ਕੰਮ ਹੀ ਕਰਾ ਦਿੰਦੀ।
ਕੋਈ ਗੱਲ ਨਹੀਂ ਮੰਮੀ, ਕਰਵਾ ਦੇਣੀ ਆ।
ਉਹ ਆਈ ਨਹੀਂ ਤੈਨੂੰ ਕਹਿਣ?
ਅਜੇ ਤੇ ਮੇਰੇ ਕੋਲ ਆਈ ਨਹੀਂ ਆ। ਕੋਈ ਗੱਲ ਨਹੀਂ, ਤੁਸੀਂ ਇਹ ਚੀਜ਼ ਦੀ ਟੈਨਸ਼ਨ ਨਾ ਲਓ, ਮੈਂ ਸਾਰਾ ਘਰ ਦਾ ਕੰਮ ਆਪੇ ਵੇਖ ਲੂੰਗੀ। ਨਾਲੇ ਭਾਬੀ ਦੀ ਤਬੀਅਤ ਠੀਕ ਨਹੀਂ ਨਾ ਹੈਗੀ, ਭਾਬੀ ਨਾਲੇ ਤੁਸੀਂ ਕਹੋ ਕਿ ਰੈਸਟ ਕਰਿਆ ਜੇ, ਉਹਨਾਂ ਨੂੰ ਕੀ ਲੋੜ ਵੀ ਭੱਜ ਦੌੜ ਕਰਨ ਦੀ।
ਲੈ ਪੁੱਤ, ਤੇ ਤੂੰ ਹੀ ਕਹਿ ਦਿੰਦੀ।
ਲੈ, ਮੇਰੇ ਕੋਲ ਆਏ ਹੋਣ ਤੇ ਮੈਂ ਤਦ ਗੱਲ ਕਰਦੀ ਨਾ। ਚਲੋ ਆਓ ਥੱਲੇ ਚੱਲੀਏ।
ਚੱਲ ਆ ਜਾ।
ਚੱਲ ਮਨਾ। ਸਿਮਰਤ, ਉਰੇ ਆਈਂ ਜਰਾ। ਤੈਨੂੰ ਦਿਖਦਾ ਪਿਆ ਨਾ ਕਿ ਮੈਂ ਕੰਮ ਕਰਦੀ ਪਈ ਆ, ਫੇਰ ਤੂੰ ਵਿੱਚੋਂ ਨਿਕਲੀ ਆਣ ਡਈ ਆ। ਮੇਰਾ ਕੰਮ ਤਾਂ ਨਾ ਵਧਾ ਕਮ ਸੇ ਕਮ।
ਤੇ ਦੁਬਾਰਾ ਲਾ ਲਓ, ਇਹ ਕਿਹੜਾ ਲੱਗਣਾ ਨਹੀਂ ਆ, ਹੱਥ 'ਚ ਹੀ ਆ ਤੁਹਾਡੇ, ਜਾਂ ਤੁਸੀਂ ਕਿਹੜਾ ਰੱਖ ਦਿੱਤਾ ਉੱਥੇ, ਹੱਥ 'ਚ ਵਾਲਾ ਨਾਲ ਲਾ ਕੇ ਮਾਰ ਦੋ।
ਬੋਲ ਲੈ ਭੈਣ, ਇੱਕ ਮਿੰਟ ਮੈਂ ਬਾਹਰ ਵੇਖ ਲਵਾਂ ਕੌਣ ਆ।
ਮੰਮੀ।
ਲੈ, ਮੇਰੀ ਧੀ ਪੋਚਾ ਲਾਉਣ ਡਈ ਹੈ?
ਹਾਂਜੀ ਮੰਮੀ, ਮੈਂ ਤੇ ਘਰ ਦੀਆਂ ਸਾਰੀਆਂ ਸਫਾਈਆਂ ਵੀ ਕਰ ਦਿੱਤੀਆਂ।
ਅੱਛਾ।
ਹਾਂਜੀ, ਆ ਲੈ ਆਏ ਤੁਸੀਂ ਚਾਹ ਪਾਣੀ ਦਾ ਸਮਾਨ?
ਹਾਂ, ਤੇ ਅੰਜੂ ਕਿੱਥੇ ਹੈ?
ਮੈਨੂੰ ਕੀ ਪਤਾ ਕਿੱਥੇ ਆ, ਡਏ ਸੀ ਬਾਹਰ ਪਤਾ ਨਹੀਂ ਗੱਲਾਂ ਜੇ ਕਰਨ ਕਿਸੇ ਨਾਲ, ਮੈਂ ਨਹੀਂ ਪੁੱਛਿਆ। ਮੈਂ ਕਿਹਾ ਚੱਲ ਭਾਬੀ ਗੱਲਾਂ ਡਏ ਕਰਨ ਤੇ ਮੈਂ ਓਨਾ ਚਿਰ ਸਾਫ ਸਫਾਈ ਕਰ ਲੈਣੀ। ਮੈਂ ਗਈ ਨਹੀਂ ਜੇ ਭਾਬੀ ਕੋਲ, ਹੋ ਆਓ ਤੁਸੀਂ ਕੋਈ ਨਾ।
ਅੰਜੂ ਦੀ ਨਾ ਮੈਨੂੰ ਸਮਝ ਨਹੀਂ ਆਉਣ ਡਈ ਵੀ ਕੀ ਕਰਨ ਡਈ। ਮੈਂ ਦੱਸਿਆ ਵੀ ਕਿ ਉਹਨਾਂ ਨੇ ਹੁਣੇ ਆ ਜਾਣਾ ਹੈ। ਕੁੜੀ ਨੇ ਦੱਸ ਸਾਰੀ ਸਫਾਈ ਵੀ ਕਰਤੀ ਹੈ ਤੇ ਅਜੇ ਤੱਕ ਕਿਤੇ ਰਸੋਈ 'ਚ ਨਹੀਂ ਵੜੀ, ਕਿਤੇ ਗੈਸ ਨਹੀਂ ਬਾਲਿਆ, ਕਿਤੇ ਪਤੀਲਾ ਨਹੀਂ ਧਰਿਆ। ਬਸ ਕਈ ਵਾਰੀ ਨਾ ਬੱਚੇ ਨੂੰ ਜ਼ਿਆਦਾ ਵੀ ਲਾਡਾਂ 'ਚ ਨਾ ਭੂਏ ਨਹੀਂ ਕਰਨਾ ਚਾਹੀਦਾ, ਬੱਚੇ ਦਾ ਡਰ ਲੱਥ ਜਾਂਦਾ। ਆਵੇ ਮੈਂ ਕਿਹਾ ਉਹਨਾਂ ਹੁਣੇ ਆ ਜਾਣਾ ਈ, ਤੇ ਉਹਨੇ ਕਿਤੇ ਰਸੋਈ 'ਚ ਕਿਤੇ ਪਤੀਲਾ ਨਹੀਂ ਧਰਿਆ, ਕਿਤੇ ਗੈਸ ਨਹੀਂ ਬਾਲਿਆ, ਤੇ ਕਿੱਦਾਂ ਰੋਟੀ ਕਦੋਂ ਬਣਾਉਣੀ ਹੈ? ਕੁੜੀ ਨੇ ਸਾਰਾ ਕੰਮ ਕਰਤਾ ਵਾ।
ਖੁਸ਼ਬੂ ਤਾਂ ਬੜੀ ਵਧੀਆ ਆਉਂਦੀ। ਕੀ ਬਣਾ ਲਿਆ ਜੇ?
ਵਧੀਆ ਨਾ? ਪਨੀਰ ਦੀ ਸਬਜ਼ੀ, ਰਾਜਮਾ, ਦਹੀਂ, ਖੀਰ, ਸਲਾਦ ਕੱਟਣ ਲੱਗੀ ਐ, ਚਾਵਲ ਬਣਾ ਲਏ ਆ। ਫੁਲਕਾ ਮੈਂ ਕਿਹਾ ਆਇਆ ਉਹਨਾਂ ਦੇ ਲਾ ਲਾਂਗੀ, ਪਰ ਬਹੁਤ ਲੇਟ ਹੋ ਗਏ ਨੇ ਉਹ।
ਚਲੋ ਕੋਈ ਨਾ, ਬਚ ਗਏ ਜੇ।
ਬਚ ਗਈ? ਕਿਉਂ, ਇਹਦੇ ਚ ਕੀ ਹੋ ਗਿਆ ਜਿਹੜਾ ਬਚ ਗਈ? ਸਾਰਾ ਕੰਮ ਵੀ ਤਾਂ ਕਰ ਲਿਆ। ਹਾਂ, ਥੋੜੀ ਲੇਟ ਹੋ ਗਈ ਆ, ਹੁਣ ਕੱਲੀ ਸਾਂ, ਟਾਈਮ ਵੀ ਥੋੜਾ ਸੀ, ਕੁਝ ਨਾ ਕੁਝ ਤਾਂ ਕਰਨਾ ਹੀ ਸੀ ਨਾ। ਝਿੜਕਾਂ ਹੀ ਸੀ ਦੋ, ਖਾ ਲੈਂਦੀ ਮੈਂ।
ਉਹ ਤੇ ਹੈ। ਚਲੋ ਕੋਈ ਨਾ, ਕੰਮ ਜਿਹੜਾ ਹੁੰਦਾ ਉਹ ਤੇ ਕਰਨਾ ਹੀ ਪੈਂਦਾ। ਤੁਸੀਂ ਕਰੋ, ਮੈਂ ਕਰਾਂ, ਮੰਮੀ ਕਰੇ, ਇੱਕ ਹੀ ਗੱਲ ਹੈ।
ਠੀਕ ਹੈ ਜੀ।
ਆਪਣੇ 'ਚ ਕਿਹੜਾ ਕੁਝ ਵੰਡਿਆ ਵਾ।
ਮੈਂ ਕਦੋਂ ਕੁਝ ਵੰਡਿਆ?
ਮੈਂ ਤੇ ਇਸ ਕਰਕੇ ਕਹਿਣ ਸੀ ਕਿ ਉਹਨਾਂ ਨੇ ਨਾ ਲੇਟ ਹੋ ਗਏ ਥੋੜਾ ਜਿਹਾ, ਕਿਉਂਕਿ ਉਹਨਾਂ ਨੇ ਹੁਣੇ ਮੰਮੀ ਦੱਸਣ ਦੇ ਕਿ ਫੋਨ ਆਇਆ ਸੀ, ਸ਼ਾਇਦ ਪਤਾ ਨਹੀਂ ਕਹਿੰਦੇ ਗੁਰਦੁਆਰਾ ਸਾਹਿਬ ਕਿਤੇ ਜਾਣਾ ਜਾਂ ਉੱਥੇ ਰੋਕ ਕੇ ਆਉਣਗੇ ਕਿਤੇ, ਉਹਨਾਂ ਟਾਈਮ ਲੱਗ ਜਾਣਾ।
ਇਹਦਾ ਮਤਲਬ ਗੁਰਦੁਆਰੇ ਸਾਹਿਬ ਚਲ ਗਏ? ਫਿਰ ਲੰਗਰ ਨਾ ਖਾ ਕੇ ਆ ਜਾਣ, ਫਿਰ ਰੋਟੀ।
ਉਹ ਕੋਈ ਗੱਲ ਨਹੀਂ ਭਾਬੀ, ਘਰ ਦੇ ਜੀ ਤੇ ਹੈਗੇ ਆ। ਰਹੀ ਗੱਲ, ਆਉਣਾ ਤੇ ਹੈਗਾ ਉਹਨਾਂ ਨੇ, ਭਾਵੇਂ ਰਾਤ ਨੂੰ ਆ ਕੇ ਖਾ ਜਾਣ, ਕੋਈ ਗੱਲ ਨਹੀਂ।
ਠੀਕ ਹੈ ਜੀ। ਹੋਰ ਕੁਝ?
ਨਹੀਂ ਬਸ।
ਤੁਹਾਨੂੰ ਕੁਝ ਚਾਹੀਦਾ?
ਨਹੀਂ ਨਹੀਂ।
ਮੈਂ ਸਲਾਦ ਕੱਟ ਲਵਾਂ?
ਹਾਂ ਹਾਂ, ਜਾਓ ਜਾਓ, ਮੈਂ ਕੀ ਕਿਹਾ। ਚੱਲ ਮੈਂ ਆਪਣੀ ਲੱਸੀ ਬਣਾ ਲਾਂ।
ਕੀ ਕਰਨ ਡਈ ਸਿਮਰਤ?
ਹਾਂ, ਹਾਂਜੀ ਮੰਮੀ, ਕੁਛ ਨਹੀਂ।
ਹਾਂ।
ਸਾਰਾ ਕੰਮ ਤੇ ਹੋ ਗਿਆ, ਸਬਜ਼ੀ ਵੀ ਬਣਾ ਲਈ ਆ, ਚੌਲ ਵੀ ਬਣਾ ਲਏ, ਖੀਰ ਵੀ ਬਣਾ ਲਈ ਆ ਤੇ ਥੋੜੇ ਜਿਹੇ ਭਾਂਡੇ ਪਏ ਸੀ, ਮੈਂ ਚੱਲ ਭਾਂਡੇ ਕਰਕੇ ਨਾਲ ਹੀ ਆਟਾ ਗੁੰਨ ਲੈਣੀ ਆ।
ਆਟਾ ਗੁੰਨਣਾ? ਤੇ ਉਹ ਕਿੱਥੇ ਗਈ ਅੰਜੂ?
ਕੀ ਦੱਸਾਂ ਮੰਮੀ ਤੁਹਾਨੂੰ, ਜੇ ਤੁਸੀਂ ਕਹਿ ਕੇ ਦਿੱਤਾ ਕਿ ਸਿਮਰਤ ਸਾਰਾ ਕੰਮ ਕਰ ਲੈਂਦੀ, ਸਵੇਰ ਦੇ ਨਾਲ ਬਸ ਕੋਠੇ ਤੇ ਗਏ ਆ, ਚਾਰ ਕੁ ਕੱਪੜੇ ਜਿਹੜੇ ਸੁੱਕਣੇ ਪਾਏ ਆ, ਉਹ ਲਾਹ ਲੈਂਦੇ, ਉਹ ਫਿਰ ਪਾ ਦਿੰਦੇ, ਫਿਰ ਲਾਹ ਲੈਂਦੇ, ਫਿਰ ਪਾ ਦਿੰਦੇ। ਤੇ ਮੈਂ ਤੇ ਕਿਹਾ ਚੱਲ ਕੋਈ ਨਾ, ਰੋਟੀ ਪਾਣੀ ਮੈਂ ਬਣਾ ਲਿਆ, ਜਦੋਂ ਆਉਣਗੇ ਤੇ ਉਹਨਾਂ ਦੇ ਸਾਹਮਣੇ ਭਾਬੀ ਦਾ ਨਾਮ ਕਰ ਦਾਂਗੇ। ਨਾਲੇ ਮੈਂ ਤੇ ਤੁਹਾਡੇ ਘਰ ਦੀ ਇੱਜ਼ਤ ਵੇਖਣੀ, ਆਪਣੇ ਵੀਰ ਦੀ ਇੱਜ਼ਤ ਵੇਖਣੀ, ਤੁਹਾਡੀ ਇੱਜ਼ਤ ਵੇਖਣੀ, ਜਿਆਦੀ ਗੱਲ ਆ। ਉਹਨਾਂ ਨੇ ਕਿਹੜਾ ਪੁੱਛਣਾ ਕਿ ਕਿੰਨੇ ਬਣਾਈ, ਕੁੜੀ ਨੇ ਬਣਾਈ ਕਿ ਨੂੰਹ ਨੇ ਬਣਾਈ, ਕਵਾਂਗੇ ਭਾਬੀ ਨੇ ਬਣਾਇਆ।
ਕਿਉਂ ਮਾਤਾ, ਦੇਖ ਮੇਰੀ ਭੈਣ ਕਿੱਡੀ ਸਿਆਣੀ ਆ, ਹੈਂ?
ਭੈਣ ਤੇ ਸਿਆਣੀ ਆ, ਤੇ ਉਹ ਅੰਜੂ ਵੇਲਾ ਮੈਂ ਉਹਨੂੰ ਸਵੇਰ ਦਾ ਦੱਸਿਆ ਹੀ, ਮੈਂ ਕਿਹਾ ਚੱਲ ਠੀਕ ਨਹੀਂ, ਮੈਂ ਜਾ ਕੇ ਪਤਾ ਸੁਰ ਲਿਆ, ਤੇ ਆਂਦੀ ਮੈਂ ਠੀਕ ਆ। ਤੇ ਮੈਂ ਕਿਹਾ ਚੱਲ ਉੱਠ ਕੇ ਨਾ, ਉੱਥੋਂ ਫੋਨ ਆਇਆ ਤੇਰੀ ਚਾਚੀ ਨੇ ਆਉਣਾ ਲੁਧਿਆਣਿਓਂ, ਤੇ ਜਾ ਉੱਠ, ਚੱਲ ਹੌਲੀ ਹੌਲੀ ਰਸੋਈ 'ਚ ਕੰਮ ਕਰ, ਸਿਮਰਤ ਸਫਾਈਆਂ ਕਰ ਲੈਂਦੀ ਹੈ। ਉਹਨੇ ਸਫਾਈਆਂ ਵੀ ਕਰ ਲਈ ਆ, ਸਬਜ਼ੀ ਰੋਟੀ ਵੀ ਆਂਦੀ ਮੈਂ ਸਾਰਾ ਕੁਝ ਮੰਮੀ ਬਣਾ ਲਿਆ, ਤੇ ਉਹ ਅਜੇ ਤੱਕ ਵੇਲਾ ਰਸੋਈ 'ਚ ਨਹੀਂ ਵੜੀ, ਵੇਲਾ ਉਹਦੇ ਲੱਛਣ।
ਚਲੋ ਕੋਈ ਨਾ ਮੰਮੀ, ਇਹਦੇ 'ਚ ਕਹਿਣ ਵਾਲੀ ਕਿਹੜੀ ਗੱਲ ਆ? ਮੇਰੇ 'ਚ, ਤੁਹਾਡੇ 'ਚ ਤੇ ਭਾਬੀ 'ਚ ਕੁਝ ਵੰਡਿਆ? ਮੈਂ ਕਰ ਲਿਆ ਤੇ ਉਹਨਾਂ ਨੇ ਕਰ ਲਿਆ, ਇੱਕ ਹੀ ਗੱਲ ਆ। ਨਾਲੇ ਭਾਬੀ ਇੰਨੇ ਚਿਰ ਤੋਂ ਘਰ ਸੰਭਾਲਣ ਨਹੀਂ ਦੇ ਆ, ਦੋ ਚਾਰ ਦਿਨ ਹੀ ਆ, ਮੈਂ ਕਰ ਲਿਆ।
ਇਕੱਠੇ ਹੋਏ ਹੋ, ਕੀ ਗੱਲ ਹੋ ਗਈ?
ਉਹ ਕੁਝ ਨਹੀਂ, ਤੇਰੀ ਸਿਆਣਪ ਵੇਖਣ ਡਿਆ ਹਾਂ, ਕਰਨ ਕੀ ਡਈ ਆ।
ਵੇਖ ਲਓ ਨਾ, ਰੋਟੀ ਪਾਣੀ ਤਾਂ ਸਾਰਾ ਤਿਆਰ ਹੋ ਹੀ ਗਿਆ।
ਹਾਂ ਹਾਂ ਭਾਬੀ, ਸਾਰਾ ਤਿਆਰ ਹੋ ਗਿਆ, ਬਸ ਆਟਾ ਗੁੰਨਣ ਵਾਲਾ ਰਹਿ ਗਿਆ। ਮੈਂ ਕਿਹਾ ਚਲ ਮੈਂ ਗੁੰਨ ਕੇ ਤੇ ਰੱਖ ਦੇਨੀ ਆ, ਤੇ ਭਾਂਡੇ ਵੀ ਥੋੜੇ ਪਏ, ਮੈਂ ਸਾਫ਼ ਕਰ ਦੇਨੀ ਆ। ਮੈਂ ਕਿਹਾ ਚਲ ਮੰਮੀ ਹੁਣੀ ਬਾਹਰੋਂ ਆਉਣ ਵਾਲੇ ਆ, ਤੁਹਾਡੇ ਲਈ ਵੀ ਚੱਲ ਲੱਸੀ ਬਣਾ ਲਈ ਤੇ ਨਾਲੇ ਵੀਰ ਹੁਣਾਂ ਲਈ ਵੀ।
ਉਹ ਕੁਝ ਅਕਲ ਨੂੰ ਹੱਥ ਮਾਰ, ਕੋਈ ਕੰਮ ਕਰ ਲਿਆ ਕਰ। ਉਹ ਸਾਰੇ ਕੰਮ ਤੇ ਨਿਆਣੀ ਨੇ ਕਰ ਲਏ, ਬਾਹਰ ਦਾ ਕੰਮ ਮੈਨੂੰ ਦੇ ਦਿੱਤਾ ਈ। ਉਹ ਕੀਤਾ ਕੀ ਤੂੰ?
ਤੂੰ ਕਿੱਥੋਂ ਆਈ ਹੈ?
ਮੈਂ ਫਰਿੱਜ 'ਚ ਸਲਾਦ ਕੱਟਣੀ ਸੀ, ਮੈਂ ਕਿਹਾ ਮੈਂ ਕੱਢ ਕੇ ਨਾ ਤੇ ਕੱਟ ਲਵਾਂ ਜਰਾ।
ਆ ਵਿਹਲੇ ਕੰਮ ਤੈਨੂੰ ਆਉਂਦੇ ਆ, ਸਲਾਦ ਕੱਟ ਲਾ, ਬਾਕੀ ਕੰਮ ਕਿੰਨੇ ਕਰਨੇ ਸੀ?
ਲੈ।
ਨਾ ਉਹ ਚੱਲੀ ਕਿੱਥੇ ਆ?
ਤੁਸੀਂ
ਇਹਨੂੰ ਕੀ ਹੋ
ਨਾ ਮੂੰਹ ਹੀ ਬਣਾਉਣਾ ਆਉਂਦਾ ਤੁਹਾਨੂੰ, ਹੋਰ ਕੋਈ ਕੰਮ ਨਹੀਂ ਆਇਆ?
ਵੀਰੇ, ਤੁਸੀਂ ਕਿਉਂ ਡਏ ਜੇ ਬੋਲਣ? ਜਦੋਂ ਭਾਬੀ ਨੇ ਨਹੀਂ ਮੰਨਦਾ, ਤੁਸੀਂ ਨਾ ਕਿਹਾ ਕਰੋ।
ਉਹ ਬੋਲਾਂ ਨਾ ਕਰਾਂ ਕੀ? ਕੰਮ ਕਾਰ ਕੋਈ ਕਰਦੀ ਐ? ਸਾਰੇ ਦਿਹਾੜੀ ਵਿਹਲੀ, ਜਾਂ ਮੋਬਾਈਲ ਚੱਕ ਲਿਆ, ਕਦੀ ਇੱਥੇ ਖਲੋ ਗਈ, ਕਦੀ ਉੱਥੇ ਖਲੋ ਗਈ।
ਇਹ ਨਾ ਕਰਨ ਪਿਆਰ ਨਾਲ ਵਿਗੜ ਗਈ ਹੈ।
ਚਲੋ ਮੰਮੀ, ਤੁਸੀਂ ਨਾ ਏਦਾਂ ਕਿਹਾ ਕਰੋ, ਜਿੱਦਾਂ ਮਰਜ਼ੀ, ਮੈਂ ਤੇ ਚਾਰ ਦਿਨ ਹੈਗੀ, ਮੈਂ ਤੇ ਚੱਲ ਹੀ ਜਾਣਾ। ਭਾਬੀ ਨੇ ਤੁਹਾਡੇ ਕੋਲ ਰਹਿਣਾ, ਤੁਸੀਂ ਪਿਆਰ ਨਾਲ ਰਿਹਾ ਕਰੋ, ਕੋਈ ਗੱਲ ਨਹੀਂ।
ਉਹ ਕਾਹਦਾ ਪਿਆਰ ਨਾਲ? ਇਹਨੂੰ ਦੇਣਾ ਮੈਂ ਧੋਣ ਵੱਲ ਆਨਾ ਮੈਂ।
ਔਰ ਮੰਮੀ, ਵੀਰਾ ਭਾਬੀ ਨੂੰ ਜ਼ਿਆਦਾ ਨਾ ਬੋਲੇ। ਕੀ ਹੋ ਗਿਆ? ਸੰਭਲ ਕੇ। ਮੈਨੂੰ ਤਾਂ ਲੱਗਦਾ ਤੁਸੀਂ ਮੇਰੀ ਲੱਤ ਬਾਂਹ ਤੋੜ ਦੇਣੀ ਇੱਥੇ।
ਮੈਨੂੰ ਨਾ ਇੱਕ ਗੱਲ ਦਾ ਜਵਾਬ ਦੇਈਂ।
ਕੀ?
ਮੈਂ ਤੇਰਾ ਵਿਗਾੜਿਆ ਕੀ ਹੈ? ਨਾ ਮੈਨੂੰ ਦੱਸ, ਤੂੰ ਕੀ ਚਾਹਨੀ ਹੈ? ਮੈਂ ਤੇਰੇ ਭਰਾ ਦਾ ਘਰ ਛੱਡ ਦਾਂ?
ਮੈਂ ਕਦੋਂ ਕਿਹਾ?
ਚਾਹਨੀ ਆ, ਮੈਂ ਚੱਲ ਜਾਨੀ ਆਪਣੀ ਮਾਂ ਘਰ, ਤੇ ਤੂੰ ਆਪਣੀ ਮਾਂ ਘਰ ਹੀ ਰਹਿ ਲਾ।
ਭਾਬੀ, ਤੁਸੀਂ ਮੇਰੇ ਤੇ ਕਾਹਤੋਂ ਵਰਨ ਡਏ ਜੇ?
ਇੱਕ ਮਿੰਟ।
ਬੋਲੇ ਤੁਹਾਨੂੰ ਵੀਰਾ ਵਾ, ਮੇਰੇ ਤੇ ਤੀਜੇ ਪਾਸੇ ਡਹਿ ਪੈਂਦੇ ਜੇ ਬੋਲਣ।
ਅੱਛਾ, ਤੈਨੂੰ ਨਹੀਂ ਪਤਾ ਮੈਨੂੰ ਕਿਉਂ, ਕਿਵੇਂ, ਉਹ ਕਿਸ ਗੱਲ ਤੋਂ ਸਾਰੇ ਬੋਲੇ। ਸਵੇਰ ਦੀ ਮੈਂ ਖੋਤਿਆਂ ਦੀ ਤਰ੍ਹਾਂ ਕੰਮ ਲੱਗੀ, ਸਾਰੇ ਘਰ ਦਾ ਕੀਤਾ, ਰਸੋਈ ਸਾਂਭੀ, ਰੋਟੀ ਸਾਰੀ ਕੀਤੀ। ਆਹ ਸਲਾਦ ਕੱਟਣ ਲਈ ਮੈਂ ਫਰਿੱਜ ਚੋਂ ਸਮਾਨ ਲੈਣ ਕੀ ਗਈ ਆ, ਮਗਰੋਂ ਚਤਰਾਈ ਵਿਖਾਤੀ ਕਿ ਇਹ ਸਾਰਾ ਕੰਮ ਮੈਂ ਕੀਤਾ। ਸ਼ਰਮ ਨਹੀਂ ਆਂਦੀ ਤੈਨੂੰ? ਪਤਾ ਤੂੰ ਕੀ ਕਰਨ ਡਈ ਆ?
ਕੀ?
ਮੈਂ ਤੇਰੀ ਭਰਜਾਈ ਆ, ਹੱਥੀਂ ਵਿਆਹ ਕੇ ਮੈਨੂੰ ਤੂੰ ਲਿਆਈ ਆ। ਨਨਾਣ ਭਰਜਾਈ ਦਾ ਰਿਸ਼ਤਾ ਤੇ ਦੋ ਸਹੇਲੀਆਂ ਵਰਗਾ ਹੁੰਦਾ ਵੈ, ਤੇ ਤੂੰ ਮੇਰੀ ਸ਼ਰੀਕਣ ਬਣੀ ਫਿਰਦੀ ਆ। ਕੀ ਮਜ਼ਾ ਆਂਦਾ ਤੈਨੂੰ?
ਮੈਂ ਤੁਹਾਡੀ ਕੋਈ ਸ਼ਰੀਕਣ ਨਹੀਂ ਬਣਨ ਨੀ। ਜਿੱਦਾਂ ਤੁਸੀਂ ਮੇਰੇ ਨਾਲ ਦਾਅ ਪੇਚ ਮਾਰਦੇ ਜੋ, ਓਦਾਂ ਮੈਂ ਵੀ ਮਾਰਨ ਡਹਿ ਪਈ।
ਮੈਂ ਕੋਈ ਦਾਅ ਪੇਚ ਨਹੀਂ ਮਾਰਿਆ। ਮੈਂ ਮੰਮੀ ਨੂੰ ਨਹੀਂ ਸੀ ਕਿਹਾ ਕਿ ਤੈਨੂੰ ਏਦਾਂ ਦੀ ਲੋਹੜੀ ਦੇਣ। ਮੈਂ ਤਾਂ ਤਰਲੇ ਕੱਢੇ ਸੀ, ਉਹ ਜੋ ਮੰਗਦੀ ਉਹਨੂੰ ਦੇ ਦੇਣ। ਮੰਮੀ ਕਹਿੰਦੇ ਮੈਂ ਜੋ ਦੇਣਾ ਨਾ ਉਹ ਦੇਣਾ ਹੈ, ਤੂੰ ਵਿੱਚ ਆਪਣੀ ਪ੍ਰਧਾਨਗੀ ਨਾ ਕਰ। ਮੈਂ ਕੋਈ ਦਾਅ ਪੇਚ ਮਾਰ ਕੇ ਕੋਈ ਗੱਲ ਨਹੀਂ ਕੀਤੀ। ਤੈਨੂੰ ਕਿੰਨੇ ਕਹਿਤਾ ਮੈਂ ਕੁਝ ਕੀਤਾ? ਨਾਲ ਮੇਰੀ ਗੱਲ ਧਿਆਨ ਨਾਲ ਸੁਣ ਲਾ। ਮੈਂ ਨਾ ਤੇਰੇ ਨਾਲ ਬੜੇ ਆਰਾਮ ਨਾਲ ਚੱਲਦੀ, ਵਿੱਚ ਸਾਰਿਆਂ ਦੇ ਮੈਂ ਕੁਝ ਕਿਹਾ ਵੀ ਨਹੀਂ। ਤੇ ਜੇ ਕਿਤੇ ਮੈਂ ਆ ਗਈ ਨਾ ਪੁੱਠੇ ਤਰੀਕੇ, ਤੇ ਮੇਰੀ ਧਿਆਨ ਨਾਲ ਸੁਣ ਲਾ, ਤੂੰ ਨਨਾਣ ਹੈ ਨਾ ਇਸ ਘਰ ਦੀ, ਤੇ ਮੈਂ ਵੀ ਫਿਰ ਨੂੰਹ ਹੀ ਇਸ ਘਰ ਦੀ। ਵਿਗੜਨ ਲੱਗੇ ਨਾ ਦਿਮਾਗ ਨੂੰ ਪਤਾ ਨਹੀਂ ਲੱਗਦਾ ਕਿੱਧਰ ਘੁੰਮ ਗਈ ਸੂਈ ਤੇ ਕਿੱਧਰ ਨਹੀਂ। ਆਨੀ ਆ ਨਾ, ਇੱਜ਼ਤ ਕਰਾ, ਅਜੇ ਤੇ ਮੈਂ ਕਰਦੀ ਪਈ ਹੂੰ। ਫੇਰ ਨਾ ਕਹੀਂ ਕੱਲ ਨੂੰ ਮਾਪਿਆਂ ਤੋਂ ਬਾਅਦ ਭਰਜਾਈ ਨੇ ਪੁੱਛਿਆ ਨਹੀਂ।
ਵੇਖ ਸਿਮਰਤ, ਮੈਂ ਕਦੀ ਨਹੀਂ ਇਹ ਚਾਹਾਂਗੀ ਕਿ ਤੇਰੀ ਮੇਰੀ ਵਿਗੜੇ। ਮੈਂ ਹਮੇਸ਼ਾ ਤੇਰੇ ਨਾਲ ਲਾਡ ਕਰਾਂਗੀ, ਪਰ ਆ ਜੋ ਕੁਝ ਤੂੰ ਕਰਨ ਨੀ ਨਾ, ਆ ਚੰਗਾ ਨਹੀਂ। ਸਹੇਲੀ ਬਣ ਕੇ ਰਹਿ ਹਾਂ ਮੇਰੇ ਨਾਲ, ਕੀ ਤੇਰਾ ਜਾਂਦਾ ਹੈ? ਕਾਹਨੂੰ ਇਹ ਕੁਝ ਕਰਦੀ ਐ?
ਤੇ ਸਹੇਲੀ ਆ, ਮੈਂ ਕੀ ਕਿਹਾ? ਤੁਸੀਂ ਮੇਰੇ ਸਾਹਮਣੇ, ਮੈਂ ਤੁਹਾਡੇ ਸਾਹਮਣੇ, ਸਹੇਲੀਆਂ ਹੀ ਹੁੰਦੀਆਂ ਵਾ।
ਪਰ ਚਤਰਾਈਆਂ ਨਾ ਕਰ, ਇਹ ਜੋ ਕਰਦੀ ਆ।
ਉਹ ਭਾਬੀ, ਮੇਰੀਆਂ ਕੋਈ ਚਤਰਾਈਆਂ ਨਹੀਂ ਹੈਗੀਆਂ। ਇਹ ਤੁਹਾਡਾ ਨਾ ਆਪਣਾ ਜਿਹੜਾ ਦਿਮਾਗ ਜਿਹੜਾ ਸੈੱਟ ਹੋਣ ਵਾਲਾ ਨਾ, ਉਹਨੂੰ ਕਰੋ ਪਹਿਲਾਂ। ਮੇਰੇ ਨਾਲ ਦਿਮਾਗ ਘੱਟ ਲਾਇਆ ਕਰੋ, ਜਾਓ ਕੰਮ ਕਰੋ ਆਪਣਾ ਜਾ ਕੇ, ਪਿੱਛੇ ਹੋਵੋ। ਵਿਹਲੇ ਬਹਿਣ ਨੂੰ ਗੱਲਾਂ ਮਾਰਨ ਚੰਗੇ ਭਲੇ।
ਨਹੀਂ ਸੁਧਰਨਾ ਇਹਨੇ, ਇਹਨਾਂ ਦਾ ਮਤਲਬ ਇਹਨੇ ਇਹੀ ਕੁਝ ਕਰਨਾ ਮੇਰੇ ਨਾਲ। ਚੱਲ, ਮੌਕਾ ਤੇ ਤੈਨੂੰ ਜ਼ਰੂਰ ਦਵਾਂਗੀ ਕਿ ਆਪਣੇ ਭਰਾ ਦਾ ਘਰ ਨਾ ਤੂੰ ਖਰਾਬ ਨਾ ਕਰੇ। ਤੇ ਜੇ ਤੂੰ ਮੌਕਾ ਨਾ ਨਾ ਸਾਂਭਿਆ, ਤੇ ਤੈਨੂੰ ਦੱਸ ਮੈਂ ਵੀ ਦਵਾਂਗੀ ਕਿ ਮੈਂ ਵੀ ਤੇਰੀ ਭਰਜਾਈ ਆ, ਕੋਈ ਐਵੇਂ ਨਹੀਂ ਗੀ।